ਬਾਈਬਲ ਦੇ ਵਿੱਚ ਲਿਖਿਆ ਹੈ, ਮੂਸਾ ਨੇ ਪ੍ਰਚਾਰ ਕੀਤਾ, ਮੂਸਾ ਨੇ ਮਿਹਨਤ ਕੀਤੀ ਉਹਨਾਂ ਨੂੰ ਕੱਢਣ ਦੇ ਲਈ, ਬਹੁਤ ਸਾਰੀਆਂ ਵਬਾਵਾਂ ਨੂੰ ਡੱਕਿਆ, ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕੀਤਾ, ਪਰ ਫਿਰ ਵੀ ਉਹਨਾਂ ਨੇ ਉਹ ਆਦਤਾਂ ਨੂੰ ਛੱਡਿਆ ਨਹੀਂ। ਜੀ ਅਸੀਂ ਉੱਥੋਂ ਤੇ ਬਚ ਕੇ ਆ ਗਏ, ਹੁਣ ਉਜਾੜ ਵਿੱਚ ਭੁੱਖੇ ਮਰਾਂਗੇ। ਪਰਮੇਸ਼ਵਰ ਫਿਰ ਉਹਦੇ ਨਾਲ ਹੋਇਆ। ਪ੍ਰਭੂ ਕਹਿੰਦਾ ਮੈਂ ਇਹਨਾਂ ਨੂੰ ਇੱਥੇ ਮਰਨ ਨਹੀਂ ਦਵਾਂਗਾ। ਜੇ ਰੋਟੀ ਕਹਿਣਗੇ ਮੈਂ ਮੰਨਾ ਦਵਾਂਗਾ, ਜੇ ਚਿਕਨ ਕਹਿਣਗੇ ਕਹਿੰਦਾ ਮੈਂ ਬਟੇਰੇ ਦਵਾਂਗਾ, ਇਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਵਾਂਗਾ। ਜੇ ਪਾਣੀ ਕਹਿਣਗੇ ਤੇ ਮੈਂ ਪਾਣੀ ਦੇ ਸਰੋਤੇ ਵਗਾਵਾਂਗਾ। ਜਦੋਂ ਨਿਕਲੇ ਕਹਿੰਦੇ ਜੀ ਮਿਸਰ ਚੋਂ ਵੀ ਆ ਗਏ, ਉਜਾੜ ਚੋਂ ਵੀ ਆ ਗਏ, ਹੁਣ ਡੁੱਬ ਕੇ ਤੇ ਅਸੀਂ ਜ਼ਰੂਰ ਮਰਾਂਗੇ। ਤੇ ਲਿਖਿਆ ਲਾਲ ਸਮੁੰਦਰ ਵੀ ਲੰਘ ਗਏ, ਉਜਾੜ ਵੀ ਲੰਘ ਗਏ, ਮਿਸਰ ਵੀ ਲੰਘ ਗਏ, ਤੇ ਬਾਈਬਲ ਦੇ ਵਿੱਚ ਲਿਖਿਆ ਫਿਰ ਵੀ ਉਹ ਵਾਅਦੇ ਦੀ ਧਰਤੀ ਤੇ ਪਹੁੰਚ ਨਹੀਂ ਪਾਏ। ਰਸਤੇ 'ਚ ਹੀ ਲੱਖਾਂ ਲੋਕ ਮਰ ਖਪ ਗਏ, ਉਸ ਵਾਅਦੇ ਦੀ ਜ਼ਮੀਨ ਤੇ ਪਹੁੰਚ ਨਹੀਂ ਪਾਏ। ਮੂਸਾ ਦਾ ਦੌਰ ਆਇਆ, ਖਤਮ ਹੋ ਗਿਆ।